ਜਿਹੜੀ ਤੁਹਾਡੀ ਮੀਟਿੰਗ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਹੋਈ ਹੈ, ਉਹਨਾਂ ਮੀਟਿੰਗਾਂ ਦੇ ਵਿੱਚ ਜਿਹੜੇ ਮਤੇ ਵਿਚਾਰੇ ਜਾਂਦੇ ਨੇ, ਕੀ ਉਹਨਾਂ ਨੂੰ ਪ੍ਰਵਾਨਗੀ ਮਿਲੀ ਨਹੀਂ ਜਾਂ ਵਾਅਦਾ ਖਿਲਾਫੀ ਮੰਨਦੇ ਹੋ ਉਹਨਾਂ ਨੂੰ?
ਦੇਖੋ, ਪ੍ਰਵਾਨਗੀ ਮਿਲੀ ਹੈ। ਉਸ ਟਾਈਮ ਸਾਡੇ ਜਿਹੜੇ ਮੈਂਬਰਾਂ ਨੇ ਮੀਟਿੰਗ ਕਰੀ ਹੈ, ਉਹਨਾਂ ਨੇ ਆ ਕੇ ਦੱਸਿਆ ਕਿ ਸਾਡਾ ਲਿਖਤੀ ਫੈਸਲਾ ਹੋਇਆ, ਪਰੰਤੂ ਉਹ ਸਰਕਾਰ ਮੁੱਕਰ ਗਈ ਬਾਅਦ ਚ। ਮੈਂ ਹਾਈ ਕੋਰਟ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜਾ ਹਾਈ ਕੋਰਟ ਦੇ ਕੀਤੇ ਹੋਏ ਫੈਸਲਿਆਂ ਨੂੰ ਸਰਕਾਰਾਂ ਮੰਨਣ ਨੂੰ ਪਾਬੰਦ ਨਹੀਂ, ਕੀ ਉਹ ਫੈਸਲੇ ਸਾਡੇ ਤੇ ਹੀ ਲਾਗੂ ਕਰਦੀ ਹੈ?
ਹੂੰ
ਜਿਸ ਇੱਕ ਸ਼ਖਸ ਨੇ ਪਟੀਸ਼ਨ ਪਾਈ ਹੈ ਕਿ ਮੈਨੂੰ ਦਿੱਕਤ ਆਉਂਦੀ ਹੈ, ਦੇਖੋ ਹੁਣ ਉਹਨਾਂ ਦੀ ਦਿੱਕਤ ਮਹਿਸੂਸ ਕਰੋ ਤੁਸੀਂ ਜਿਹੜੇ ਬੱਤੀ ਬੱਤੀ ਸਾਲ ਹੋ ਗਏ ਜੇਲ੍ਹਾਂ 'ਚ ਬੈਠੇ, ਇੱਥੇ ਸਵਾ ਸਾਲ ਤੋਂ ਬੈਠੇ ਹੈ, ਬਜ਼ੁਰਗ, ਬੀਬੀਆਂ, ਬੱਚੇ ਬੈਠੇ ਆ, ਉਹ ਆਪਣੀ ਕੋਈ ਸ਼ੌਕ ਵਾਸਤੇ ਨਹੀਂ ਬੈਠੇ, ਉਹਨਾਂ ਦੀ ਮਜਬੂਰੀ ਹੈ ਕਿ ਜਿਹੜੇ ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਕੌਮ ਲਈ ਕਾਰਜ ਕਰਿਆ, ਪੋਲੀਟੀਕਲ ਪ੍ਰਿਜ਼ਨਰ ਹੈ, ਉਹਨਾਂ ਦੀ ਰਿਹਾਈ ਨਹੀਂ ਹੁੰਦੀ, ਅਸੀਂ ਇਸ ਕਰਕੇ ਬੈਠੇ ਹਾਂ।
ਹੂੰ ਹੂੰ
ਸਾਡੇ ਨਾਲ ਜਿੱਥੇ ਸਰਕਾਰਾਂ ਵਿਤਕਰਾ ਕਰਦੀਆਂ, ਉੱਥੇ ਕਲੀਅਰ ਕੱਟ ਹੈ ਵੀ ਇਹ ਜਿਹੜੀ ਨਿਆਂਪਾਲਿਕਾ ਉਹ ਵੀ ਸਿੱਖਾਂ ਨਾਲ ਵਿਤਕਰਾ ਕਰ ਰਹੀ ਹੈ। ਜੇ ਕੋਈ ਸਰਕਾਰ ਨੇ ਸਾਡਾ ਸਬਰ ਪਰਖਣ ਦੀ ਗੱਲ ਕੀਤੀ, ਕੋਈ ਇਸ ਤਰ੍ਹਾਂ ਦੀ ਕਾਰਵਾਈ ਇੱਥੇ ਕਰਨ ਦੀ ਕੋਸ਼ਿਸ਼ ਕਰੀ, ਇਹ ਮੈਸੇਜ ਵਰਲਡ ਲੈਵਲ ਤੇ ਜਾਵੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਵਰਲਡ 'ਚ ਬੈਠਾ ਸੋ ਉਹਨਾਂ ਦਾ ਫਰਜ਼ ਬਣਦਾ ਵੀ ਆਉਣ ਵਾਲੇ ਦਿਨਾਂ 'ਚ ਇਹਨਾਂ ਸਰਕਾਰਾਂ ਨੂੰ ਘੇਰਿਆ ਜਾਵੇ।
ਹੂੰ ਜੀ,
ਸੋ ਮੇਰੀ ਅਪੀਲ ਹੈ ਵੀ ਸਰਕਾਰ ਇਸ ਤਰ੍ਹਾਂ ਦਾ ਕੋਈ ਇਹਦੇ ਬਾਰੇ ਸੋਚੇ ਨਾ, ਜੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰੀ ਉਹਦੀ ਜ਼ਿੰਮੇਵਾਰ ਸਰਕਾਰ।
T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਸਮੇਂ-ਸਮੇਂ ਤੇ ਕੌਮ ਦੇ ਵੱਲੋਂ ਸੰਘਰਸ਼ ਕੀਤੇ ਜਾਂਦੇ ਨੇ। ਅਜਿਹੇ ਨੂੰ ਲੈ ਕੇ ਤਕਰੀਬਨ ਡੇਢ ਸਾਲ ਦੇ ਕਰੀਬ ਲੰਬੇ ਵਕਫੇ ਦੇ ਦਰਮਿਆਨ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਵਾਸਤੇ ਸੰਘਰਸ਼ ਕੀਤਾ ਜਾ ਰਿਹਾ ਹੈ ਕੌਮੀ ਇਨਸਾਫ਼ ਮੋਰਚੇ ਦੇ ਰੂਪ ਦੇ ਵਿੱਚ। ਇਸੇ ਨੂੰ ਲੈ ਕੇ ਕਿਤੇ ਨਾ ਕਿਤੇ ਗਾਹੇ ਬਗਾਹੇ ਕੋਰਟ ਦੇ ਫਰਮਾਨ ਵੀ ਆਉਂਦੇ ਨੇ ਤੇ ਵੱਡੇ ਸਵਾਲ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵੀ ਰਹਿੰਦੇ ਨੇ ਕਿ ਮੋਰਚੇ ਦਾ ਭਵਿੱਖ ਕਿਸ ਤਰੀਕੇ ਦਾ ਹੋਵੇਗਾ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਆਪਾਂ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਧਰਮੀ ਪਿਤਾ ਬਾਪੂ ਗੁਰਚਰਨ ਸਿੰਘ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਬਾਪੂ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਇਹ ਹੈ, ਕਿਵੇਂ ਦੇਖਦੇ ਹੋ ਜੀ ਮੋਰਚੇ ਦੀ ਭੂਮਿਕਾ ਤੇ ਦੂਜੇ ਪਾਸੇ ਜਿਹੜੇ ਕੋਰਟ ਦੇ ਫਰਮਾਨ ਗਾਹੇ ਬਗਾਹੇ ਬੜੇ ਸਖਤੀ ਵਾਲੀਆਂ ਟਿੱਪਣੀਆਂ ਵੀ ਦੇਖੀਆਂ ਜਾ ਸਕਦੀਆਂ ਨੇ, ਤੇ ਤਮਾਮ ਸਾਰੀ ਰੂਪਰੇਖਾ ਨੂੰ ਕਿਵੇਂ ਕਿਹੜੇ ਸੰਦਰਭ ਦੇ ਵਿੱਚ ਦੇਖਦੇ ਹੋ?
ਕੌਮੀ ਇਨਸਾਫ਼ ਮੋਰਚੇ ਦੀ ਜੇ ਭੂਮਿਕਾ ਦੀ ਗੱਲ ਕਰੀਏ ਵੀ ਇਹ ਉਹਨਾਂ ਮੰਗਾਂ ਨੂੰ ਲੈ ਕੇ, ਜਿਹੜੀ ਜਾਇਜ਼ ਮੰਗਾਂ ਉਹਨਾਂ ਨੂੰ ਲੈ ਕੇ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਕੌਮੀ ਇਨਸਾਫ਼ ਮੋਰਚਾ ਲੱਗਿਆ, ਕਿਉਂਕਿ ਜਿੰਨੇ ਵੀ ਮੁੱਦੇ ਆ ਕੌਮ ਦੇ ਮੁੱਦੇ ਆ। ਭਾਵੇਂ ਦੋ ਹਜ਼ਾਰ ਪੰਦਰਾਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਤੇ ਉਹਨਾਂ ਬੇਅਦਬੀਆਂ ਦਾ ਇਨਸਾਫ ਮੰਗਣ ਵਾਲੇ ਸ਼ਾਂਤਮਈ ਤਰੀਕੇ ਨਾਲ ਬੈਠੇ ਉੱਤੇ ਧਰਨਾ ਦੇ ਰਹੇ ਬਹਿਬਲ ਕਲਾਂ, ਉਹਨਾਂ ਦੇ ਗੋਲੀ ਚੱਲ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਕੇ ਗਲੀਆਂ ਨਾਲੀਆਂ 'ਚ ਰੋਲਿਆ ਗਿਆ।
ਸੋ ਉਹਨਾਂ ਦੇ ਇਨਸਾਫ ਲਈ ਤੇ ਜਿਹੜੇ ਸਾਡੇ ਬੰਦੀ ਸਿੰਘ ਇੱਥੋਂ ਦੇ ਸਿਸਟਮ ਨੇ ਹੀ ਉਹਨਾਂ ਨੂੰ ਮਜਬੂਰ ਕਰਕੇ ਇਸ ਪਾਸੇ ਤੋਰਿਆ, ਕਿਉਂਕਿ ਸਿਸਟਮ ਹਮੇਸ਼ਾ ਸਿੱਖਾਂ ਨਾਲ ਧੱਕੇ ਕਰਦਾ ਆ। ਸੋ ਉਸ ਕਰਕੇ ਉਹ ਬੰਦੀ ਸਿੰਘ ਬੰਦੀ ਬਣਨ ਵਾਸਤੇ ਮਜਬੂਰ ਹੋਏ, ਪਰੰਤੂ ਜਦੋਂ ਕੋਰਟ ਵੱਲੋਂ ਮਿਲੀਆਂ ਸਜ਼ਾਵਾਂ ਵੀ ਉਹ ਉਸ ਤੋਂ ਡਬਲ ਪੂਰੀਆਂ ਕਰ ਚੁੱਕੇ, ਪਰੰਤੂ ਕੋਰਟਾਂ ਤੇ ਸਰਕਾਰਾਂ ਉਹਨਾਂ ਨੂੰ ਰਿਹਾ ਨਹੀਂ ਕਰ ਰਹੀਆਂ। ਸੋ ਇਹਨਾਂ ਦਾ ਇਨਸਾਫ ਲੈਣ ਵਾਸਤੇ ਅਸੀਂ ਕੌਮੀ ਇਨਸਾਫ ਮੋਰਚਾ ਲਾਇਆ, ਜਿਹੜਾ ਤਕਰੀਬਨ ਸਵਾ ਸਾਲ ਤੋਂ ਉੱਤੇ ਹੋ ਗਿਆ। ਸ਼ਾਂਤਮਈ ਤਰੀਕੇ ਨਾਲ ਅਸੀਂ ਸਰਕਾਰਾਂ ਤੋਂ ਆਪਣੇ ਹੱਕ ਮੰਗਣ ਦੀ ਉਹ ਕਰ ਰਹੇ ਹਾਂ, ਪਰੰਤੂ ਸਰਕਾਰ ਨਾਲ, ਭਾਵੇਂ ਪੰਜਾਬ ਦੀ ਸਰਕਾਰ ਹੈ ਜਾਂ ਸੈਂਟਰ ਦੀ ਜਾਂ ਯੂਟੀ ਦੀ ਸਰਕਾਰ ਹੈ, ਉਹਨਾਂ ਨਾਲ ਸਮੇਂ-ਸਮੇਂ ਤੇ ਮੀਟਿੰਗਾਂ ਹੋਈਆਂ। ਇੱਥੇ ਤੱਕ ਵੀ ਚਾਰ ਵਾਰੀ ਗਵਰਨਰ ਨਾਲ ਵੀ ਮੀਟਿੰਗਾਂ ਹੋਈਆਂ, ਪਰੰਤੂ ਉਹ ਸਰਕਾਰਾਂ ਵਾਅਦੇ ਕਰਕੇ ਮੁੱਕਰਦੀਆਂ ਰਹੀਆਂ। ਛੱਬੀ ਫਰਵਰੀ ਦੋ ਹਜ਼ਾਰ ਤੇਈ ਨੂੰ ਇੱਕ ਪੰਜਾਬ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਹੋਈ ਸਾਡੇ ਤਾਲਮੇਲ ਕਮੇਟੀ ਦੇ ਮੈਂਬਰਾਂ ਦੀ ਸੋ ਉਹਨਾਂ 'ਚ ਉਹਨਾਂ ਨੇ ਲਿਖਤੀ ਫੈਸਲਾ ਕਰਿਆ ਸੀ ਵੀ ਪੰਜ ਸਿੰਘਾਂ ਦੀ ਪੱਕੀ ਰਿਹਾਈ ਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਸ਼ਿਫਟ ਕਰਨਾ, ਕਿਉਂਕਿ ਦਿੱਲੀ ਦੇ ਕੇਸ ਉਹਨਾਂ ਦੇ ਦੋ ਹਜ਼ਾਰ ਪੰਦਰਾਂ 'ਚ ਸੀ ਜਿਹੜੇ ਖਤਮ ਹੋ ਚੁੱਕੇ।
ਜੀ।
ਉਹਨਾਂ ਦਾ ਰਾਈਟ ਵੀ ਬਣਦਾ ਵੀ ਜਿਹੜੇ ਉਹਨਾਂ ਦੇ ਪੈਂਡਿੰਗ ਕੇਸ ਹੈ ਪੰਜਾਬ ਦੇ, ਉਹ ਆਪ ਉਹਨਾਂ ਦੀ ਪੰਜਾਬ ਆ ਕੇ ਪੰਜਾਬ ਦੀ ਜੇਲ੍ਹ 'ਚ ਰਹਿ ਕੇ ਉਹਨਾਂ ਦੀ ਪੈਰਵੀ ਕਰਾਉਂਦੇ। ਸੋ ਇਹ ਉਹਨਾਂ ਦਾ ਰਾਈਟ ਵੀ ਬਣਦਾ, ਪਰੰਤੂ ਨਾ ਤਾਂ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਗਿਆ ਤੇ ਨਾ ਹੀ ਉਹਨਾਂ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦੀ ਉਹਨਾਂ ਨੇ ਗੱਲ ਕਰੀ ਸੀ। ਉਹ ਜਿਹੜਾ ਉਸ ਦਿਨ ਛੱਬੀ ਫਰਵਰੀ ਨੂੰ ਸਰਕਾਰ ਨਾਲ ਮੀਟਿੰਗ ਹੋਈ, ਉਹ 'ਚ ਉਹਨਾਂ ਨੇ ਇੱਕ ਸ਼ਰਤ ਸਰਕਾਰ ਨੇ ਰੱਖਤੀ, ਜਿਹੜਾ ਅਸੀਂ ਬੰਦੀ ਸਿੰਘਾਂ ਆਪਣੇ ਭਾਈ ਜਗਤਾਰ ਸਿੰਘ ਹਵਾਰਾ ਦੀ ਪੰਜਾਬ ਸ਼ਿਫਟਿੰਗ ਨੂੰ ਲੈ ਕੇ ਇੱਕ ਇਕੱਤੀ ਮੈਂਬਰੀ ਜਥਾ ਭਗਵੰਤ ਮਾਨ ਮੁੱਖ ਮੰਤਰੀ ਦੀ ਕੋਠੀ ਵੱਲ ਭੇਜਣਾ ਸ਼ੁਰੂ ਕਰਿਆ ਸੀ ਛੇ ਫਰਵਰੀ ਤੋਂ, ਬਈ ਜਦੋਂ ਤੱਕ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਸ਼ਿਫਟ ਨਹੀਂ ਕਰਦੇ, ਇਹ ਜਥਾ ਲਗਾਤਾਰ ਜਾਂਦਾ ਰਹੇਗਾ। ਸੋ ਲਗਾਤਾਰ ਜਾਂਦਾ ਰਿਹਾ।
ਜਿਹੜੀ ਤੁਹਾਡੀ ਮੀਟਿੰਗ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਹੋਈ ਹੈ, ਉਹਨਾਂ ਮੀਟਿੰਗਾਂ ਦੇ ਵਿੱਚ ਜਿਹੜੇ ਮਤੇ ਵਿਚਾਰੇ ਜਾਂਦੇ ਨੇ, ਕੀ ਉਹਨਾਂ ਨੂੰ ਪ੍ਰਵਾਨਗੀ ਮਿਲੀ ਨਹੀਂ ਜਾਂ ਵਾਅਦਾ ਖਿਲਾਫੀ ਮੰਨਦੇ ਹੋ ਉਹਨਾਂ ਨੂੰ?
ਦੇਖੋ, ਪ੍ਰਵਾਨਗੀ ਮਿਲੀ ਹੈ। ਉਸ ਟਾਈਮ ਸਾਡੇ ਜਿਹੜੇ ਮੈਂਬਰਾਂ ਨੇ ਮੀਟਿੰਗ ਕਰੀ ਹੈ, ਉਹਨਾਂ ਨੇ ਆ ਕੇ ਦੱਸਿਆ ਕਿ ਸਾਡਾ ਲਿਖਤੀ ਫੈਸਲਾ ਹੋਇਆ ਉਹਨਾਂ ਨਾਲ, ਪਰੰਤੂ ਉਹ ਸਰਕਾਰ ਮੁੱਕਰ ਗਈ ਬਾਅਦ ਚ, ਕਿਉਂਕਿ ਉਹਨਾਂ ਨੇ ਜਿਹੜਾ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਪੰਜਾਬ ਸ਼ਿਫਟ ਕਰਨਾ ਮੰਨਿਆ ਸੀ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ। ਸੋ ਉਹਨਾਂ ਨੇ ਉਸ ਦਿਨ ਇਹ ਕੰਡੀਸ਼ਨ ਸਰਕਾਰ ਵੱਲੋਂ ਲਾਈ ਗਈ ਸੀ ਕਿ ਜਿਹੜਾ ਤੁਸੀਂ ਇਕੱਤੀ ਮੈਂਬਰੀ ਜਥਾ ਭੇਜਦੇ ਆ, ਇਹਨੂੰ ਬੰਦ ਕਰ ਦਿਓ ਅੱਜ ਤੋਂ ਹੀ। ਸੋ ਸਾਡੇ ਮੈਂਬਰਾਂ ਨੇ, ਮੈਂ ਤਾਂ ਥੋੜਾ ਜਿਹਾ ਕਹਿੰਦਾ ਵੀ ਸਾਡਾ ਉੱਥੇ ਸਟੈਂਡ ਢਿੱਲਾ ਰਿਹਾ, ਕਿਉਂਕਿ ਜੇ ਸਾਡੇ ਮੈਂਬਰ ਇਹ ਸ਼ਰਤ ਰੱਖਦੇ ਵੀ ਪਹਿਲਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਪੰਜਾਬ ਸ਼ਿਫਟ ਹੋਣ, ਦੂਜੇ ਦਿਨ ਅਸੀਂ ਜਥਾ ਬੰਦ ਕਰ ਦੇਂਗੇ, ਪਰ ਇਹਨਾਂ ਨੇ ਉਹਨਾਂ ਦੀ ਗੱਲਾਂ 'ਚ ਆ ਕੇ ਉਹ ਜਥਾ ਬੰਦ ਹੋ ਗਿਆ, ਸੋ ਉਹ ਮੁੱਕਰ ਗਏ।
ਹੂੰ
ਇਕੱਤੀ ਮਾਰਚ ਵੀ ਲੰਘ ਗਿਆ, ਅੱਜ ਤੱਕ ਜਥੇਦਾਰ ਜਗਤਾਰ ਸਿੰਘ ਹਵਾਰਾ ਪੰਜਾਬ ਸ਼ਿਫਟ ਨਹੀਂ ਹੋਏ।
ਹੂੰ
ਸੋ ਇਸ ਕਰਕੇ ਸਰਕਾਰਾਂ ਮੁੱਕਰਦੀਆਂ ਰਹੀਆਂ। ਇੱਕ
ਮੋਰਚਾਕਾਰੀਆਂ ਦੀ ਗਿਣਤੀ ਘਟਣ ਤੋਂ ਬਾਅਦ ਕੋਰਟ ਦੀਆਂ ਬਹੁਤ ਸਾਰੀਆਂ ਤਲਖ ਟਿੱਪਣੀਆਂ ਆਈਆਂ ਨੇ, ਤਾਂ ਉਹਨਾਂ ਦੇ ਵਿੱਚ ਹਾਲ ਦੇ ਵਿੱਚ ਜਿਹੜਾ ਅਠਾਰਾਂ ਨੂੰ ਸੁਣਵਾਈ ਹੈ, ਇਹਨੂੰ ਲੈ ਕੇ ਵੀ ਬਹੁਤ ਸਾਰੇ ਵੱਡੇ ਸਵਾਲ ਨੇ। ਫਿਰ ਕੀ ਲੱਗਦਾ ਕਿ ਜਿਹੜਾ ਮੋਰਚੇ ਨੂੰ ਰੀਪ੍ਰੈਜ਼ੈਂਟ ਕਿਵੇਂ ਕਰੋਗੇ, ਜਿਹੜੀ ਅਗਲੀ ਰੂਪਰੇਖਾ ਕਿਸ ਤਰੀਕੇ ਦੀ ਹੋ ਸਕਦੀ ਆਗੂਆਂ ਦੀ?
ਦੇਖੋ, ਤਿੰਨ ਸਤੰਬਰ ਨੂੰ ਵੀ ਹਾਈ ਕੋਰਟ ਦਾ ਆਰਡਰ ਹੋਇਆ ਸੀ ਕਿ ਤੁਸੀਂ ਕੇਸ ਜਿਹੜਾ ਰੋਡ ਹੈ, ਉਹ ਦੋਵੇਂ ਰੋਡਾਂ ਪਹਿਲੇ ਦਿਨ ਸੱਤ ਜਨਵਰੀ ਨੂੰ ਪ੍ਰਸ਼ਾਸਨ ਵੱਲੋਂ ਰੋਕੀਆਂ, ਬਲੌਕ ਕੀਤੀਆਂ ਗਈਆਂ ਸੀ ਵੀ ਤੁਸੀਂ ਇਹਨਾਂ ਚੋਂ ਇੱਕ ਸਾਈਡ ਖੋਲ੍ਹ ਦਿਓ। ਉਸ 'ਚ ਵੀ ਚਾਰ ਮੰਗਾਂ ਮੰਨਣ ਦਾ ਉਹਨਾਂ ਨੇ ਵਾਅਦਾ ਕਰਿਆ ਸੀ ਪ੍ਰਸ਼ਾਸਨ ਨੇ, ਲਿਖਤੀ ਹੋਇਆ। ਚਲੋ ਦਾਸ ਦੇ ਵੀ ਉਸ 'ਚ ਕਿਸੇ ਤਰੀਕੇ ਨਾਲ ਸਾਈਨ ਕਰਾਏ ਗਏ, ਪਰੰਤੂ ਉਹ ਸਰਕਾਰ ਮੁੱਕਰ ਗਈ। ਅੱਜ ਤੱਕ ਨਹੀਂ ਉਹ ਚਾਰ ਮੰਗਾਂ ਜਿਹੜੀਆਂ ਨੂੰ ਮੰਨੀਆਂ ਸੀ ਉਹਨਾਂ ਨੇ ਪੂਰੀਆਂ ਕਰੀਆਂ। ਪਰ ਸਾਡੇ ਕੌਮੀ ਇਨਸਾਫ਼ ਮੋਰਚੇ ਵੱਲੋਂ ਇੱਕ ਰੋਡ ਉਸੇ ਦਿਨ ਖਾਲੀ ਕੀਤੀ ਗਈ ਚਾਰ ਸਤੰਬਰ ਨੂੰ। ਸੋ ਹੁਣ ਫੇਰ ਆਰਡਰ ਆਇਆ ਕੋਈ ਵੀ ਅਠਾਰਾਂ ਅਪ੍ਰੈਲ ਤੱਕ ਇਹ ਜਿਹੜਾ ਮੋਰਚਾ ਇਹਨੂੰ ਚੁਕਾਵੇ, ਸਰਕਾਰਾਂ ਨੂੰ ਕੋਈ ਹਦਾਇਤ ਕਰੀ ਹੈ ਹਾਈ ਕੋਰਟ ਨੇ। ਪਰੰਤੂ ਮੈਂ ਹਾਈ ਕੋਰਟ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜਾ ਹਾਈ ਕੋਰਟ ਦੇ ਕੀਤੇ ਹੋਏ ਫੈਸਲਿਆਂ ਨੂੰ ਸਰਕਾਰਾਂ ਮੰਨਣ ਨੂੰ ਪਾਬੰਦ ਨਹੀਂ, ਕੀ ਉਹ ਫੈਸਲੇ ਸਾਡੇ ਤੇ ਹੀ ਲਾਗੂ ਕਰਦੀ ਹੈ? ਜਿਸ ਇੱਕ ਸ਼ਖਸ ਨੇ ਪਟੀਸ਼ਨ ਪਾਈ ਹੈ ਕਿ ਮੈਨੂੰ ਦਿੱਕਤ ਆਉਂਦੀ ਹੈ, ਦੇਖੋ ਹੁਣ ਉਹਨਾਂ ਦੀ ਦਿੱਕਤ ਮਹਿਸੂਸ ਕਰੋ ਤੁਸੀਂ ਜਿਹੜੇ ਬੱਤੀ ਬੱਤੀ ਸਾਲ ਹੋ ਗਏ ਜੇਲ੍ਹਾਂ 'ਚ ਬੈਠੇ, ਫਿਰ ਉਹਨਾਂ ਦੀ ਦਿੱਕਤ ਵੀ ਮਹਿਸੂਸ ਕਰਨੀ ਚਾਹੀਦੀ ਹੈ ਹਾਈ ਕੋਰਟ ਨੂੰ ਤੇ ਸਰਕਾਰਾਂ ਨੂੰ ਕਿ ਜਿਹੜੇ ਇੱਥੇ ਸਵਾ ਸਾਲ ਤੋਂ ਬੈਠੇ ਹੈ, ਬਜ਼ੁਰਗ, ਬੀਬੀਆਂ, ਬੱਚੇ ਬੈਠੇ ਆ, ਉਹ ਆਪਣੀ ਕੋਈ ਸ਼ੌਕ ਵਾਸਤੇ ਨਹੀਂ ਬੈਠੇ, ਉਹਨਾਂ ਦੀ ਮਜਬੂਰੀ ਹੈ ਕਿ ਜਿਹੜੇ ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਕੌਮ ਲਈ ਕਾਰਜ ਕਰਿਆ, ਪੋਲੀਟੀਕਲ ਪ੍ਰਿਜ਼ਨਰ ਹੈ, ਉਹਨਾਂ ਦੀ ਰਿਹਾਈ ਨਹੀਂ ਹੁੰਦੀ, ਅਸੀਂ ਇਸ ਕਰਕੇ ਬੈਠੇ ਹਾਂ। ਸੋ ਸਰਕਾਰਾਂ ਦਾ ਫਰਜ਼ ਤਾਂ ਬਣਦਾ ਸੀ ਵੀ ਉਹਨਾਂ ਦੀ ਰਿਹਾਈਆਂ ਕਰਾਉਂਦੀਆਂ, ਪਰੰਤੂ ਸਾਡੇ ਜਿਹੜੇ ਤਿੰਨ ਸਿੰਘ ਜ਼ਮਾਨਤ ਤੇ ਆਏ ਸੀ ਬਾਹਰ, ਉਹਨਾਂ ਚੋਂ ਇੱਕ ਭਾਈ ਗੁਰਮੀਤ ਸਿੰਘ ਨੂੰ ਦੁਬਾਰੇ ਉਹਨਾਂ ਨੇ ਅਰੈਸਟ ਕਰ ਲਿਆ, ਜੇਲ੍ਹ ਭੇਜ ਦਿੱਤਾ। ਸੋ ਸਾਡੇ ਨਾਲ ਜਿੱਥੇ ਸਰਕਾਰਾਂ ਵਿਤਕਰਾ ਕਰਦੀਆਂ, ਉੱਥੇ ਕਲੀਅਰ ਕੱਟ ਹੈ ਵੀ ਇਹ ਜਿਹੜੀ ਨਿਆਂਪਾਲਿਕਾ ਉਹ ਵੀ ਸਿੱਖਾਂ ਨਾਲ ਵਿਤਕਰਾ ਕਰ ਰਹੀ ਹੈ। ਉਸੇ ਵਿਤਕਰੇ ਦੇ ਤਹਿਤ ਹੀ ਇਹ ਜਿਹੜਾ ਇੱਕ ਨਾਦਰਸ਼ਾਹੀ ਮੈਂ ਕਹਾਂਗਾ ਫਰਮਾਨ ਉਹਨਾਂ ਨੇ ਜਾਰੀ ਕਰਿਆ ਵੀ ਅਠਾਰਾਂ ਅਪ੍ਰੈਲ ਤੱਕ ਇਹ ਮੋਰਚਾ ਚੁਕਾਇਆ ਜਾਵੇ।
ਅਠਾਰਾਂ ਅਪ੍ਰੈਲ ਦੇ ਮੱਦੇਨਜ਼ਰ ਜਿਹੜੀ ਸਿੱਖ ਸੰਗਤ ਹੈ ਜਾਂ ਜਿਹੜੇ ਮੋਰਚਾ ਸਮਰਥਕ ਨੇ, ਫਿਰ ਉਹਨਾਂ ਨੂੰ ਅਪੀਲ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ?
ਦੇਖੋ, ਸਾਡੇ ਵੱਲੋਂ ਇਹੀ ਸੰਗਤਾਂ ਨੂੰ ਅਪੀਲ ਹੈ ਕਿ ਇਹ ਮੋਰਚਾ ਲੱਗਿਆ ਕੌਮੀ ਮੁੱਦਿਆਂ ਨੂੰ ਲੈ ਕੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਨਸਾਫ ਲਈ ਲੱਗਿਆ, ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਜਿਨ੍ਹਾਂ ਨੇ ਸਜ਼ਾਵਾਂ ਵੀ ਡਬਲ ਕਰ ਚੁੱਕੀਆਂ। ਸੋ ਅੱਜ ਕੌਮ ਦਾ ਫਰਜ਼ ਬਣਦਾ ਵੀ ਇਸ ਮੋਰਚੇ ਦਾ ਡਟ ਕੇ ਖੜਨ। ਕੱਲ੍ਹ ਨੂੰ ਸਾਡੀ ਅਪੀਲ ਹੈ, ਜਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਇਹਨਾਂ ਨੂੰ ਪਿਆਰ ਕਰਦਾ, ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹੈ, ਭਾਵੇਂ ਉਹ ਕਿਸੇ ਫਿਰਕੇ ਦਾ, ਕਿਸੇ ਵਰਗ ਦਾ, ਉਹ ਜ਼ਰੂਰ ਇੱਥੇ ਹਾਜ਼ਰੀ ਲਵਾਵੇ ਤਾਂ ਕਿ ਅਸੀਂ ਜਿਹੜਾ ਸਰਕਾਰ ਦਾ ਜ਼ਬਰ ਹੈ, ਫੇਰ ਵੀ ਜੇ ਕੋਈ ਸਰਕਾਰ ਨੇ ਜ਼ਬਰ ਕੀਤਾ ਉਹਦਾ ਅਸੀਂ ਸਬਰ ਨਾਲ ਮੁਕਾਬਲਾ ਕਰਨਾ। ਪਰ ਮੈਂ ਸਰਵਾ
ਵਕਤੀ ਤੌਰ ਵਕਤੀ ਤੌਰ ਤੇ ਆ ਜਾਂ ਫਿਰ ਪੱਕੇ ਬੈਠਣ ਵਾਸਤੇ ਵੀ ਅਪੀਲ ਕਰ ਰਹੇ ਹੋ ਕਿ ਇੱਥੇ ਪੱਕੇ ਬੈਠਿਆ ਜਾਣਾ ਚਾਹੀਦਾ?
ਦੇਖੋ, ਪੱਕੇ ਤਾਂ ਅਸੀਂ ਬੈਠੇ ਹੀ ਹੈ, ਪੱਕੇ ਲੱਗੇ ਹੋਏ ਹੈ, ਟੈਂਟ ਸਾਰਾ ਕੁਝ ਹੈ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੈ, ਸਾਰਾ ਕੁਝ।
ਹੋਰ ਵੀ ਸੰਗਤਾਂ ਨੂੰ ਨਾਲ ਅਪੀਲ ਕਰ ਰਹੇ ਹੋ?
ਅਪੀਲ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਸ ਮੋਰਚੇ ਦਾ ਡਟ ਕੇ ਸਾਥ ਦਿਓ ਪੱਕੇ। ਪਰ ਫੇਰ ਵੀ ਜੇ ਕੋਈ ਸਰਕਾਰ ਨੇ ਸਾਡਾ ਸਬਰ ਪਰਖਣ ਦੀ ਗੱਲ ਕੀਤੀ, ਕੋਈ ਇਸ ਤਰ੍ਹਾਂ ਦੀ ਕਾਰਵਾਈ ਇੱਥੇ ਕਰਨ ਦੀ ਕੋਸ਼ਿਸ਼ ਕਰੀ, ਇਹ ਮੈਸੇਜ ਵਰਲਡ ਲੈਵਲ ਤੇ ਜਾਵੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਵਰਲਡ 'ਚ ਬੈਠਾ ਸੋ ਉਹਨਾਂ ਦਾ ਫਰਜ਼ ਬਣਦਾ ਵੀ ਆਉਣ ਵਾਲੇ ਦਿਨਾਂ 'ਚ ਇਹਨਾਂ ਸਰਕਾਰਾਂ ਨੂੰ ਘੇਰਿਆ ਜਾਵੇ।
ਜੀ।
ਸੋ ਮੇਰੀ ਅਪੀਲ ਹੈ ਵੀ ਸਰਕਾਰ ਇਸ ਤਰ੍ਹਾਂ ਦਾ ਕੋਈ ਇਹਦੇ ਬਾਰੇ ਸੋਚੇ ਨਾ, ਜੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰੀ ਉਹਦੀ ਜ਼ਿੰਮੇਵਾਰ ਸਰਕਾਰ ਹੋਵੇ।
ਬਿਲਕੁਲ ਆ ਬਿਲਕੁਲ ਆ ਕੌਮੀ ਇਨਸਾਫ਼ ਮੋਰਚੇ ਦੀ ਅਗਲੀ ਰੂਪਰੇਖਾ ਨੂੰ ਲੈ ਕੇ ਧਰਮੀ ਬਾਪੂ ਜਗਤਾਰ ਸਿੰਘ ਹਵਾਰਾ ਦੇ ਨੇ ਬਾਪੂ ਗੁਰਚਰਨ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸ਼ਾਂਤਮਈ ਜਿਹੜਾ ਪ੍ਰਦਰਸ਼ਨ ਲੰਬੇ ਸਮੇਂ ਤੋਂ ਕੀਤਾ ਜਾ ਰਿਹਾ, ਉਸ ਦੇ ਤਹਿਤ ਕੋਰਟ ਦਾ ਫਰਮਾਨ ਆਉਣ ਤੋਂ ਬਾਅਦ ਵੀ ਇਹ ਪ੍ਰਦਰਸ਼ਨ ਹੈ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਚੱਲੇਗਾ। ਇਸ ਮੋਰਚੇ ਦੇ ਬਾਬਤ ਤੁਸੀਂ ਕਿਸ ਤਰੀਕੇ ਦੇ ਸੁਝਾਅ ਰੱਖਣਾ ਚਾਹੁੰਦੇ ਹੋ, ਆਪਣੇ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਦੇਣੇ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।